News, views, voices of the global Indian community. India Abroad.
Gurdwara Singh Sabha Fairfax ਵਿਖੇ ਗਲੋਬਲ ਸਿੱਖ ਬਿਜਨਸ ਅਲਾਇੰਸ ਵੱਲੋਂ ਇੱਕ ਵਿਸ਼ੇਸ਼ ਸਮਾਗਮ ਉਲੀਕਿਆ ਗਿਆ, ਜਿਸ ਵਿੱਚ ਪ੍ਰਮੁੱਖ ਸਿੱਖ ਸ਼ਖਸੀਅਤਾਂ ਵੱਲੋਂ ਸ਼ਿਰਕਤ ਕਰਕੇ ਸਿੱਖ ਨੌਜਵਾਨਾਂ ਲਈ business ਦੇ ਮੌਕਿਆਂ ਬਾਰੇ ਗੱਲ ਕੀਤੀ ਗਈ। ਇਸ ਦੇ ਨਾਲ ਹੀ ਉਹਨਾਂ ਸਿੱਖਾਂ ਨੂੰ ਗਲੋਬਲ ਸਿੱਖ ਬਿਜਨਸ ਅਲਾਇੰਸ ਦੇ ਮੈਂਬਰ ਬਣਨ ਲਈ ਉਤਸ਼ਾਹਿਤ ਕੀਤਾ ਤੇ ਇੱਕ ਦੂਜੇ ਦਾ ਸਹਿਯੋਗ ਕਰਨ ਦੀ ਪ੍ਰੇਰਣਾ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਸਿੰਘ ਸਭਾ ਗੁਰਦੁਆਰਾ ਫੇਅਰਫੈਕਸ ਵਿੱਚ ਆਏ ਹਾਂ। ਪੰਜ ਪਤਵੰਤੇ ਵੀਰਾਂ, ਸਰ ਨਿਹਾਲ ਸਿੰਘ ਜੀ, ਜਿਹੜੇ ਕਿ ਡਾਇਰੈਕਟਰ ਨੇ ਐਨਰਜੀ ਦੇ ਫੈਡਰਲ ਗਵਰਨਮੈਂਟ ਦੇ ਵਿੱਚ, ਦਾਸ ਗੁਰਚਰਨ ਸਿੰਘ world ਬੈਂਕ ਦੇ ਰਿਟਾਇਰੀ ਨੇ, ਸਰਦਾਰ ਨਿਰਪ ਸਿੰਘ ਜੀ ਮੇਰੇ ਨਾਲ ਨੇ, ਜਿਹੜੇ IT company ਚਲਾ ਰਹੇ ਨੇ, ਡਾਕਟਰ ਕਵਨੀਤ ਕੌਰ ਕੋਹਲੀ ਜੀ ਮੈਡੀਕਲ ਡਾਕਟਰ ਨੇ ਔਰ ਸਰਦਾਰ ਮਨਿੰਦਰ ਸਿੰਘ ਸੇਠੀ। ਇਹ ਪੰਜ ਪਤਵੰਤੇ ਵੀਰਾਂ ਨੇ ਇੱਕ GSBA ਐਂਟੀਟੀ ਬਣਾਈ ਹੈ, ਗਲੋਬਲ ਸਿੱਖ ਬਿਜਨਸ ਅਲਾਇੰਸ। ਅੱਜ ਤੱਕ ਜਿਹੜੇ ਸਿੱਖ ਨੇ, ਸਾਡੇ ਸਿੱਖ ਵੀਰ ਸਾਰੀ ਦੁਨੀਆ ਦੇ ਵਿੱਚ ਅਲੱਗ-ਅਲੱਗ business ਕਰ ਰਹੇ ਨੇ। ਵਾਹਿਗੁਰੂ ਦੀ ਬੜੀ ਮਿਹਰ ਹੈ ਉਹਨਾਂ ਤੇ, ਬੜੀ ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ। ਬਟ ਅਸੀਂ ਚਾਹੁੰਦੇ ਹਾਂ ਕਿ ਹਰ ਸਿੱਖ ਸਿੱਖ ਦਾ ਹੱਥ ਫੜੇ। ਜੇ ਕੋਈ ਸਟਾਰਟਅਪ ਕਰਨਾ ਚਾਹੁੰਦਾ ਹੈ ਤੇ ਉਹ ਕਿਸ ਤਰ੍ਹਾਂ ਸਟਾਰਟਅਪ ਕਰੇ, ਉਹਨੂੰ ਕੋਈ ਐਡਵਾਈਸ ਚਾਹੀਦੀ ਹੈ ਤਾਂ ਕਿਸ ਤਰ੍ਹਾਂ ਲਵੇ, ਤੇ ਜਿਨ੍ਹਾਂ ਨੇ ਆਲਰੇਡੀ ਐਂਟਰਪ੍ਰੀਨਰ ਹੈਗੇ ਨੇ, ਉਹਨਾਂ ਨੂੰ ਅਸੀਂ ਕਨੈਕਟ ਕਰਾਵਾਂਗੇ। ਜਿਨ੍ਹਾਂ ਦੀ ਵੱਡੀਆਂ ਕੰਪਨੀਆਂ ਨੇ, ਉਹ ਕਿਸ ਤਰ੍ਹਾਂ ਛੋਟੀ ਕੰਪਨੀ ਨੂੰ ਕਿਸ ਤਰ੍ਹਾਂ ਕਨੈਕਟ ਕਰ ਸਕਦੇ ਨੇ। ਸਾਡਾ ਪਰਪਸ ਹੈਗਾ ਹੈ ਕਿ ਅਸੀਂ ਇੱਕ ਦੂਜੇ ਦੇ ਨਾਲ ਕਨੈਕਟ ਕਰੀਏ, ਇਸ ਤਰ੍ਹਾਂ ਸਪਲਾਈ ਚੇਨ ਇੱਕ ਬਣਾਈਏ, ਇੱਕ ਗਲੋਬਲ ਨੈਟਵਰਕ ਬਣਾਈਏ, ਜਿਹਦੇ ਵਿੱਚ ਸਿੱਖ ਸਿੱਖ ਦੀ ਮਦਦ ਕਰ ਸਕੇ। ਮੈਂ ਸਭ ਸਿੱਖ ਭਰਾਵਾਂ ਨੂੰ, ਭੈਣਾਂ ਨੂੰ ਦਰਖਾਸਤ ਕਰਨਾ ਚਾਹੁੰਦਾ ਕਿ ਤੁਸੀਂ ਦੇਖੋ, ਜਿਸ ਤਰ੍ਹਾਂ ਜਿਊਜ਼ ਨੇ, ਉਹ ਆਪਣੀ ਆਪਣੀ ਕਮਿਊਨਿਟੀ ਦੇ ਵਿੱਚ ਕੋਸ਼ਿਸ਼ ਕਰਦੇ ਨੇ ਕਿ ਉਹ ਇੱਕ ਦੂਜੇ ਦੀ ਮਦਦ ਕਰ ਸਕਣ ਤਾਂ ਕਿ ਉਹ ਮੋਨਿਟਰੀ ਸਾਊਂਡ ਹੋ ਸਕਣ। ਅਸੀਂ ਇਕਨੋਮਿਕਲੀ ਸਾਊਂਡ ਹੋਣਾ ਹੈ। ਅਸੀਂ ਚਾਹੁੰਦੇ ਹਾਂ ਕਿ ਹਰ ਸਿੱਖ, ਗੁਰੂ ਦੀ ਮਿਹਰ ਹੈਗੀ ਹੈ, ਹਰ ਜਗ੍ਹਾ ਚੜ੍ਹਦੀ ਕਲਾ 'ਚ ਨੇ, ਬਟ ਅਸੀਂ ਚਾਹੁੰਦੇ ਹਾਂ ਕਿ ਉਸ ਹੋਰ ਚੜ੍ਹਦੀ ਕਲਾ ਵਿੱਚ ਜਾਣ, ਇਕਨੋਮਿਕਲੀ ਸਾਊਂਡ ਹੋਣ ਔਰ ਗੁਰੂ ਕਿਰਪਾ ਕਰੇ ਔਰ ਚੜ੍ਹਦੀ ਕਲਾ ਵਿੱਚ ਰਹਿਣ। ਇਹ GSBA ਦੇ ਮੈਂਬਰ ਬਣੋ। GSBA ਦੇ ਮੈਂਬਰ ਬਣਨ ਵਾਸਤੇ ਤੁਹਾਨੂੰ ਜਾਣਾ ਪਏਗਾ gsba.com .world, gsba.world ਤੇ ਜਾਣਾ ਪਏਗਾ। ਗਲੋਬਲ ਸਿੱਖ ਬਿਜਨਸ ਅਲਾਇੰਸ ਸਾਡੀ ਐਂਟੀਟੀ ਦਾ ਨਾਂ ਹੈ। It is a non profit entity. We are not charging anything. $100 we are charging for the annual. It is a negligible payment just to help, so that even if somebody don't have that money, even we don't mind. Please come over here and be the member. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। As our Elder brother Gurcharan Singh ji from World Bank has explained very well about the GSBA, Global Sikh Business Alliance. It is just sharing Guru Nanak Dev Ji's third principle, how to share with our fellow people, Sikh faith-based people and community. So we are here to help each other, to grow each other and create an ecosystem so that we can integrate, collaborate with each other and grow collectively. So that is the reason we have created this non-profit entity, which is 501c3 from the IRS recognized. And our website is gsba.world and form is online. You can fill the form online and become a part of the growing organization. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਬਸ ਠੀਕ।
ਮੈਂ ਖਾਲੀ ਠੀਕ ਹੈ।
ਹਾਂ। ਹਾਂ।
ਵੈਬਸਾਈਟ ਦੱਸ ਦਿਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰਾਂ ਨੇ ਤੁਹਾਨੂੰ ਐਕਸਪਲੇਨ ਕਰ ਹੀ ਦਿੱਤਾ ਹੈ about the organization gsba.world. ਤੇ we need your support. Please support us as much as you can. We really appreciate it. Thank you.